ਦੀਦੀ, ਕੀ ਕਰਨ ਡਏ ਹੋ?
ਰੋਟੀ ਬਣਾਉਣ ਲਈ, ਸਬਜ਼ੀ ਗਰਮ ਕਰਨ ਲਈ।
ਅੱਛਾ, ਮੈਂ ਵੇਖਣ ਆਈ ਹਾਂ ਕਿ ਰੋਟੀ ਬਣੀ ਆ ਕਿ ਨਹੀਂ ਬਣੀ। ਜੇ ਨਹੀਂ ਬਣੀ ਤੇ ਫਿਰ ਮੈਂ ਕਿਹਾ ਫੁਲਕੇ ਲਾਵਾਂ, ਗੁਰਜੋਤ ਵੀ ਆਉਣ ਵਾਲਾ ਸੀਗਾ।
ਨਹੀਂ, ਰੋਟੀ ਬਣ ਗਈ ਹੈ, ਫੁਲਕੇ ਮੈਂ ਲਾ ਲਏ ਆ, ਬਸ ਸਬਜ਼ੀ ਠੰਡੀ ਸੀ, ਮੈਂ ਦੁਬਾਰਾ ਗਰਮ ਧਰੀ ਹੈ।
ਠੀਕ ਹੈ।
ਚੱਲ ਕੁਲਦੀਪ, ਤੂੰ ਖਲੋ ਤੇ ਮੈਂ ਮੰਮੀ ਰੋਟੀ ਪੁੱਛ ਕੇ ਆਈ।
ਚਲੋ ਠੀਕ ਹੈ।
ਮੰਮੀ, ਰੋਟੀ ਲੈ ਆਵਾਂ?
ਆਹੋ, ਮੈਨੂੰ ਤੇ ਭੁੱਖ ਲੱਗੀ ਆ। ਟਾਈਮ ਕਿੰਨਾ ਹੋ ਗਿਆ, ਹਾਲੇ ਤੱਕ ਤੁਹਾਡੀ ਰੋਟੀ ਨਹੀਂ ਗੀ ਬਣੀ।
ਤੇ ਮੰਮੀ, ਉਹ ਸਵੇਰ ਦੀ ਠੀਕ ਨਹੀਂ ਤੇ ਫਿਰ ਕੱਲੀ ਜਾਣੀ ਤੇ ਫਿਰ ਟਾਈਮ ਲੱਗ ਹੀ ਜਾਣਾ ਹੈ।
ਆ ਥੋੜਾ ਜਿਹਾ ਧਿਆਨ ਦਿਆ ਕਰੋ ਨਾ, ਮੈਂ ਦਵਾਈ ਵੀ ਖਾਣੀ ਹੁੰਦੀ ਦੁਪਹਿਰ ਵਾਲੀ ਰੋਟੀ ਖਾ ਕੇ।
ਚਲੀ ਗਈ ਉਹ, ਚਲੀ ਗਈ ਉਹ।
ਇਹਨੂੰ ਤਾਂ ਨਾ ਅੱਜ ਮੈਂ ਮਜ਼ਾ ਸਿਖਾਉਣੀ ਚੰਗੀ ਤਰ੍ਹਾਂ। ਇਹ ਵੱਡੀ ਜਿਹੜੀ ਜਗੀਰਦਾਰਨੀ ਬਣੀ ਫਿਰਦੀ ਹੈ, ਅੱਜ ਦੀ ਅੱਗੇ ਅੱਗੇ ਹੋ ਕੇ।
ਆਹ ਚਲੋ ਠੀਕ ਹੈ, ਫਿਰ ਮੈਂ ਲੈ ਕੇ ਆਈ ਜੀ।
ਨੀ ਮਨਦੀਪ, ਲੈ ਆਓ ਰੋਟੀ, ਕਿੰਨਾ ਟਾਈਮ ਲਾ ਛੱਡਿਆ ਵਾ।
ਹਾਂਜੀ ਹਾਂਜੀ, ਆ ਲਓ ਮੰਮੀ ਰੋਟੀ।
ਕਦੋਂ ਦੀ ਮੈਂ ਡਿੱਕਣ ਡਈ ਆ। ਹਾਏ ਹਾਏ, ਆ ਨਿਰੀ ਜ਼ਹਿਰ ਕੀਤੀ ਸਬਜੀ।
ਮੰਮੀ, ਸਬਜ਼ੀ ਯਾਰ ਕੀਤੀ?
ਤੇ ਹੋਰ ਆ ਖਾ ਕੇ ਵੇਖ ਕਿੰਨਾ ਲੂਣ ਵਾ।
ਮੈਂ ਤਾਂ ਲੂਣ ਦਾ ਹਿਸਾਬ ਕਰਨਾ, ਮੈਂ ਤਾਂ ਰੋਜ਼ ਹੀ ਸਬਜ਼ੀ ਬਣਾਉਣੀ, ਉਹ ਸਬਜ਼ੀ ਉਦਾਂ ਹੀ ਬਣਾਈ ਮੈਂ ਅੱਜ।
ਤੇ ਮੈਂ ਸਿਆਣੀ ਬਾਣੀ ਝੂਠ ਮਾਰਨ ਡਈ ਆ? ਕਦੋਂ ਦੀ ਮੈਂ ਰੋਟੀ ਢੀਕਣ ਡਈ, ਰੋਟੀ ਫੁਲਕੀ ਖਾਣੀ, ਮੈਂ ਦਵਾਈ ਖਾਣੀ ਸੀ। ਆ ਮੇਰੇ ਅੰਤਰਾ ਜ਼ਹਿਰ ਕਰਕੇ ਤੇ ਮੇਰੇ ਅੱਗੇ ਰੱਖ ਦਿੱਤਾ।
ਮੰਮੀ, ਕੀ ਗੱਲ ਹੋ ਗਈ? ਬੜਾ ਰੌਲਾ ਪਾਉਣ ਡੇ ਜੋ।
ਰੌਲਾ ਮੈਂ ਸਵਾਹ ਪਾਉਣਾ ਵਾ? ਆ ਸਬਜੀ ਵੇਖ, ਨਿਰੀ ਜ਼ਹਿਰ ਕੀਤੀ ਲੂਣ ਪਾ ਕੇ। ਬੀਪੀ ਮੇਰਾ ਅੱਗੇ ਵੱਧਦਾ, ਇਹਨਾਂ ਨੇ ਤੇ ਮੈਨੂੰ ਮਾਰ ਦੇਣਾ ਇਸ ਤਰ੍ਹਾਂ।
ਮਨਦੀਪ, ਸਿਆਣੇ ਬਣੇ ਮੰਮੀ ਝੂਠ ਥੋੜਾ ਬੋਲਣ ਡਿਆ। ਸੱਚੀ ਲੂਣ ਤਾਂ ਇਦਾਂ ਹੀ ਪਾਇਆ ਸੀ, ਤੂੰ ਪਤਾ ਨਹੀਂ ਕਿੱਥੋਂ ਇੰਨਾ ਲੂਣ ਪਾਤਾ ਯਾਰ। ਕਿਉਂ ਤੇਰਾ ਮੰਮੀ ਨੂੰ ਮਾਰਨ ਦਾ ਤਾਂ ਨਹੀਂ ਡਰਦਾ?
ਇਹਨਾਂ ਲੂਣ ਵੀ ਮੇਰਾ ਮਾਰਨ ਦਾ ਇਰਾਦਾ ਵਾ।
ਤੈਨੂੰ ਰਮ- ਤੇਰਾ ਇਰਾਦਾ ਆਇਆ ਤਾਂ ਨਹੀਂ ਮੰਮੀ ਨੂੰ ਮਾਰਨ ਦਾ ਤਾਂ ਨਹੀਂ ਇਰਾਦਾ ਤੇਰਾ ਵੀ ਛੇਤੀ ਬੀਪੀ ਵਧੇ ਤੇ ਲੂਣ ਨਾ ਜ਼ਿਆਦਾ ਤੇ ਛੇਤੀ ਕੰਮ ਨਿਬੜੇ?
ਅੱਜ ਇਹਨੂੰ ਕੰਮ ਜੋ ਕਰਨਾ ਪਿਆ, ਉਹ ਬਿਮਾਰ ਹੋ ਗਈ, ਉਹਦੇ ਸਿਰ ਪੀੜ ਹੋਣ ਡਈ ਸੀ ਤੇ ਸੜੀ ਬਲੀ ਨੇ ਸਬਜ਼ੀ ਬਣਾ ਕੇ ਅੰਤਰੀ ਜ਼ਹਿਰ ਕਰਕੇ ਮੇਰੇ ਮੱਥੇ ਮਾਰੀ ਆ।
ਆਪ ਚੈੱਕ ਕਰਕੇ ਵੇਖਣਾ ਕਿਉਂ ਮੇਰਾ ਲੂਣ ਕਿਉਂ ਕੀਤਾ ਈ, ਤੈਨੂੰ ਪਤਾ ਨਹੀਂ ਲੱਗਾ? ਪਾਉਣ ਲੱਗਿਆ ਧਿਆਨ ਨਾਲ ਦੇਖਣਾ ਨਾ ਮੰਮੀ, ਸਬਜ਼ੀ ਇਹ ਚ ਲੂਣ ਘੱਟ ਰੱਖਣਾ, ਡਾਕਟਰ ਨੇ ਮਨਾ ਕੀਤਾ ਹੈਗਾ।
ਮੈਨੂੰ ਤੇ ਆਪ ਨੀ ਸਮਝ ਲੱਗੀ, ਰੋਜ਼ ਸ- ਦਾਲ ਸਬਜ਼ੀ ਤੇ ਮੈਂ ਹੀ ਬਣਾਉਣੀ ਰੋਜ਼ ਹੀ, ਤੇ ਰੋਜ਼ ਹੀ ਮੈਂ ਲੂਣ ਮੇਰਾ ਆਪਣੇ ਹਿਸਾਬ ਕਿਤਾਬ ਨਾਲ ਪਾਉਂਦੀ। ਮੈਨੂੰ ਵੀ ਪਤਾ ਮੰਮੀ ਦਾ ਬੀਪੀ ਵੱਧਦਾ ਹੈ ਤੇ ਮੈਂ ਲੂਣ ਤੇ ਆਪਣੇ ਹਿਸਾਬ ਨਾਲ ਉਸੇ ਨਾਲ ਪਾਇਆ ਸੀ, ਲੂਣ ਮਿਰਚ ਮੈਂ ਘੱਟ ਹੀ ਰੱਖਦੀ ਆ, ਤੇ ਅੱਜ ਵੱਧ ਕਿੱਦਾਂ ਹੋ ਗਿਆ, ਮੈਨੂੰ ਤੇ ਇਹ ਨਹੀਂ ਸਮਝ ਲੱਗੀ।
ਤੇ ਤੇਰਾ ਕੀ ਕਹਿਣਾ ਭਾ ਮੰਮੀ ਤੇ ਮੈਂ ਝੂਠ ਬੋਲਣ ਡਿਆ? ਤੂੰ ਝੂਠ ਬੋਲਣ ਜਾ ਕੇ ਆਪ ਖਾ ਕੇ ਦੇਖ ਲੈ ਕਿੱਦਾਂ ਲੂਣ ਪਿਆ।
ਨਹੀਂ, ਮੈਂ ਨਹੀਂ।
ਨਿਰਾ ਲੂਣ ਕੀਤਾ ਤੂੰ, ਹੁਣ ਕੋਈ ਹੋਰ ਪਾ ਗਿਆ ਜਾਂ ਦੂਜੀ ਕੁਲਦੀਪ ਆ ਗਈ ਆਣ ਕੇ?
ਨਹੀਂ, ਮੈਂ ਥੋੜੀ ਆਖਿਆ ਵੀ ਮੈਂ ਲੂਣ ਵੱਧ ਨਹੀਂ ਆ ਘੱਟ ਨਹੀਂ ਆ, ਮੈਂ ਤੇ ਇਹ ਆਖਿਆ ਵੀ ਰੋਜ਼ ਮੈਂ ਹੀ ਪਾਉਣੀ ਆ, ਮੈਨੂੰ ਕੀ ਪਤਾ ਕਿੱਦਾਂ ਵੱਧ ਹੋ ਗਿਆ ਅੱਜ।
ਖਾ ਕਰਕੇ ਵੇਖ, ਚੈੱਕ ਕਰਕੇ ਲਿਆ ਤੇ ਜਾਂ ਦੁਬਾਰਾ।
ਇਹਨੇ ਹੁਣ ਮੰਨਣਾ ਥੋੜਾ, ਆਪਣੀ ਗਲਤੀ ਮੰਨਣੀ ਥੋੜੀ ਆ।
ਅਸੀਂ ਝੂਠੇ ਆ ਨਾ, ਲੈ ਖਾ ਕੇ ਚੈੱਕ ਕਰਕੇ ਵੇਖ ਲਾ।
ਲੂਣ ਤੇ ਸੱਚੀ ਵੱਧ ਹੋ ਗਿਆ, ਇਹ ਕਿੱਦਾਂ ਵੱਧ ਹੋ ਗਿਆ? ਮੈਂ ਤਾਂ ਠੀਕ ਹੀ ਪਾਇਆ, ਥੋੜਾ ਹੀ ਪਾਇਆ ਸੀ,
ਹੁਣ ਹੁਣ ਤਾਂ ਯਕੀਨ ਹੋ ਗਿਆ ਨਾ?
ਪਤਾ ਨਹੀਂ ਕਿੱਦਾਂ ਵੱਧ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਲੱਗੀ। ਚਲ ਮੈਂ ਦੂਜੀ ਸਬਜ਼ੀ 'ਚ ਜਾ ਕੇ ਵੇਖਨੀ ਆ ਕਿ ਕਿੰਨਾ ਕੁ ਲੂਣ ਹੈ, ਕੀ ਹਿਸਾਬ ਕਿਤਾਬ। ਕੁਲਦੀਪ।
ਦੀਦੀ, ਲੂਣ ਵੱਧ ਕਿੱਦਾਂ ਵਿੱਚ ਪੈ ਗਿਆ ਵਾ? ਮੰਮੀ ਐਵੇਂ ਗੱਲਾਂ ਮਾਰਨ ਦਏ ਹੋਣੇ ਆ ਵੀ ਲੂਣ ਵਿੱਚ ਵੱਧ ਪੈ ਗਿਆ ਵਾ, ਐਵੇਂ ਕਰਨ ਦਏ ਹੋਣੇ ਜਾਣ ਕੇ ਹੀ। ਭਾਜੀ ਕੋਲੋਂ ਗੱਲਾਂ ਕਰਵਾਉਣ ਦੇ ਮਾਰੇ ਕਹਿਣ ਦੇ ਹੋਣੇ ਆ ਕਿ ਮੈਂ ਕਹਿੰਨੀ ਆ ਕਿ ਅੱਜ ਇਹਨੇ ਰੋਟੀ ਪਾਣੀ ਕੀਤਾ ਵਾ ਤੇ ਮੈਂ ਕਵਾਂ ਵੀ ਵਿੱਚ ਲੂਣ ਵੱਧ ਪੈ ਗਿਆ ਵਾ।
ਨਹੀਂ ਕੁਲਦੀਪ, ਮੈਂ ਵੀ ਚੱਕ ਕੇ ਵੇਖਿਆ ਈ, ਲੂਣ ਅੱਜ ਸੱਚੀ ਵੱਧ ਈ, ਤੇ ਪਤਾ ਨਹੀਂ ਲੂਣ ਵੱਧ ਕਿੱਦਾਂ ਹੋ ਗਿਆ, ਇਹ ਵੀ ਨਹੀਂ ਮੈਨੂੰ ਪਤਾ ਲੱਗਾ।
ਲੂਣ ਵੱਧ ਕਿੱਦਾਂ ਪੈ ਗਿਆ ਵਾ?
ਮੈਨੂੰ ਤੇ ਆਪ ਨਹੀਂ ਪਤਾ ਲੱਗਾ। ਮੈਂ ਤੇ ਆਪ ਸੋਚਣ ਡਈ ਵੀ ਰੋਜ਼ ਮੈਂ ਸਬਜ਼ੀ ਬਣਾਉਣੀ ਆ, ਰੋਜ਼ ਹੀ ਮੈਂ ਰੋਟੀਆਂ ਲਾਉਣੀ, ਰੋਜ਼ ਹੀ ਸਾਰੇ ਕੰਮ ਕਰਦੀ, ਤੇ ਅੱਜ ਲੂਣ ਕਿੱਦਾਂ ਵੱਧ ਪੈ ਗਿਆ? ਮੈਨੂੰ ਤੇ ਆਪ ਨਹੀਂ ਸਮਝ ਲੱਗੀ ਲੂਣ ਕਿੱਦਾਂ ਵੱਧ ਪੈ ਗਿਆ।
ਮੈਂ ਤੇ ਆਪ ਦੇ ਵਿੱਚ ਲੰਮੇ ਪਈ ਹਾਂ ਤੇ ਮੈਂ ਤਾਂ ਠੀਕ ਨਹੀਂ ਹਾਂ ਸਵੇਰ ਦੀ।
ਆਹੋ, ਤੇ ਮੈਨੂੰ ਤੇ ਆਪ ਨਹੀਂ ਸਮਝ ਲੱਗੀ ਲੂਣ।
ਹਾਂ, ਲੂਣ ਕਿੱਦਾਂ ਵੱਧ ਹੋ ਸਕਦਾ ਵਾ ਵੀ ਇਹਦੇ ਚ ਵੱਧ ਪੈ ਜੇ ਸਬਜ਼ੀ ਚ ਲੂਣ?
ਜਾਂ ਤੇ ਕਿਸੇ ਨੇ ਕੋਈ ਸ਼ੈਤਾਨੀ ਕੀਤੀ ਆ।
ਦੀਦੀ, ਸ਼ੈਤਾਨੀ ਕਿਹਨੇ ਕਰਨੀ ਸੀਗੀ? ਆਪਣੇ ਘਰ ਚ ਕਿਹੜਾ ਕੋਈ ਹੈਗਾ ਵਾ ਵੀ ਜਿਹਨੇ ਸ਼ੈਤਾਨੀ ਕਰਨੀ ਸੀ? ਆਪਾਂ ਤੇ ਹੁਣ ਜੇ ਕੋਈ ਬੱਚਾ ਹੋਵੇ, ਮੰਨ ਲਾ ਗੁਰਜੋਤ ਆ, ਤੇ ਆਪਾਂ ਗੁਰਜੋਤ ਦਾ ਨਾਂ ਲਾ ਦੇਣਾ ਸੀ ਵੀ ਗੁਰਜੋਤ ਨੇ ਵੀ ਸ਼ੈਤਾਨੀ ਕਰ ਸਕਦਾ, ਪਰ ਉਹ ਤੇ ਸਕੂਲ ਗਿਆ, ਉਹ ਤੇ ਅਜੇ ਤੱਕ ਨਹੀਂ ਸਕੂਲੋਂ ਆਇਆ।
ਆਹ ਤੇ ਪਤਾ ਨਹੀਂ ਲੂਣ ਅੱਜ ਕਿੱਦਾਂ ਵੱਧ ਪੈ ਗਿਆ ਈ। ਅੱਗੇ ਮੈਂ ਚੱਕ ਕੇ ਵੀ ਗਈ ਸਬਜ਼ੀ, ਲੂਣ ਤੇ ਵੱਧ ਵਿੱਚ ਹੈਗਾ ਹੀ ਨਹੀਂ। ਮੈਂ ਮੰਮੀ ਨੂੰ ਪੁੱਛਣ ਹੀ ਗਈ ਆ ਬਸ ਵੀ ਮੰਮੀ ਰੋਟੀ ਲੈ ਆਵਾਂ, ਤੇ ਰੋਟੀ ਲੈ ਕੇ ਗਈ ਤੇ ਲੂਣ ਬੜਾ ਪੈ ਗਿਆ ਵਿੱਚ।
ਚੱਲ ਦੀਦੀ, ਪੈ ਗਿਆ ਤੇ ਪੈ ਗਿਆ, ਹੁਣ ਅਸੀਂ ਕੀ ਕਰ ਸਕਦੇ ਇਹਦੇ ਵਿੱਚੋਂ? ਲੂਣ ਕੱਢ ਥੋੜੀ ਲੈਣਾ ਵਿੱਚੋਂ, ਹੁਣ ਸਬਜ਼ੀ ਚ ਪੈ ਗਿਆ ਜਿਹੜਾ।
ਆਹੋ ਚੱਲ, ਆਹੋ ਪੈ ਗਿਆ ਤੇ ਪੈ ਜਾਂਦੇ।
ਚੱਲ ਠੀਕ ਹੈ।
ਪਰ ਇੱਕ ਗੱਲ ਸੋਚਣ ਵਾਲੀ ਆ, ਲੂਣ ਵੱਧ ਪੈ ਕਿੱਦਾਂ ਸਕਦਾ? ਜੇ ਕੋਈ ਸੋਚੇ ਤੇ ਲੂਣ ਸਬਜ਼ੀ ਤੇ ਰੋਜ਼ ਹੀ ਬਣਾਈ ਦੀ, ਰੋਜ਼ ਹੀ ਖਾਈ ਦੀ, ਰੋਜ਼ ਹੀ ਸਾਰਾ ਕੁਝ ਹੁੰਦਾ ਹੈ, ਪਰ ਲੂਣ ਅੱਜ ਵੱਧ ਕਿੱਦਾਂ ਪੈ ਸਕਦਾ? ਕੋਈ ਸਮਝ ਨਹੀਂ ਲੱਗੀ।
ਕਿੰਨਾ ਟਾਈਮ ਲੱਗ ਗਿਆ ਅੱਜ ਸਹੇਲੀ ਘਰੇ।
ਨਹੀਂ, ਇੱਧਰ ਆ ਹਾਂ, ਮੇਰੀ ਗੱਲ ਸੁਣ।
ਹਾਂਜੀ ਮੰਮੀ ਜੀ, ਕੀ ਗੱਲ ਹੋਈ ਆ?
ਆ ਗਈ ਆ ਸੱਤ ਘਰ ਫਿਰ ਕੇ ਤੂੰ?
ਮੰਮੀ, ਸੱਤ ਘਰ ਕਿੱਥੇ ਫਿਰਨ ਗਈ, ਮੈਂ ਤੇ ਆਪਣੀ ਸਹੇਲੀ ਘਰੇ ਗਈ ਹਾਂ।
ਤੇ ਸਹੇਲੀ ਦਾ ਘਰ ਇੱਥੇ ਹੀ ਆ ਕਿਤੇ?
ਆਹ ਪੰਜ ਸੱਤ ਘਰ ਲੰਘ ਕੇ ਤੇ ਜਾਣਾ ਪੈਂਦਾ।
ਮੰਮੀ ਹੁਣ ਮੇਰੀ ਸਹੇਲੀ ਦਾ ਘਰ ਹੀ ਉੱਥੇ ਤੇ ਹੁਣ ਮੈਂ ਕੀ ਕਰ ਸਕਦੀ ਆ? ਜੇ ਨਾਲ ਹੀ ਕੰਧ ਨਾਲ ਕੰਧ ਸਾਂਝੀ ਹੁੰਦੀ ਤੇ ਮੈਂ ਚਲ ਜਿਆ ਕਰਦੀ, ਨਾਲ ਹੀ ਘਰ ਹੁੰਦਾ। ਹੁਣ ਸੱਤ ਘਰ ਲੰਘ ਕੇ ਜਾਣਾ ਪੈਂਦਾ। ਉਹ ਮੇਰੇ ਨਾਲ ਪੜ੍ਹਦੀ ਹੁੰਦੀ ਸੀ ਤੇ ਮੈਨੂੰ ਕਹਿੰਦੀ ਸੀ ਕਿ ਕਿੰਨਾ ਚਿਰ ਹੋ ਗਿਆ ਵਾ ਤੂੰ ਮਿਲਣ ਨਹੀਂ ਆਈ, ਮਿਲਣ ਨਹੀਂ ਆਈ। ਮੈਂ ਕਿਹਾ ਚੱਲ ਅੱਜ ਮਿਲ ਹੀ ਆਉਣੀ ਆ।
ਪਤਾ ਗਲੀਆਂ ਦੇ ਵਿੱਚ ਇਸ ਤਰ੍ਹਾਂ ਧੀਆਂ ਫਿਰਦੀਆਂ ਚੰਗੀਆਂ ਨਹੀਂ ਲੱਗਦੀਆਂ। ਰਾਹ 'ਚ ਕਿੰਨਿਆਂ ਨੇ ਵੇਖਿਆ ਹੋਊਗਾ ਤੇ ਆਖਣਾ ਉਹਨਾਂ ਦੀ ਕੁੜੀ ਇਸ ਤਰ੍ਹਾਂ ਇੱਧਰ ਤੁਰੀ ਫਿਰਦੀ ਸੀ। ਤੇ ਨਾਲੇ ਜੇ ਤੇਰੇ ਭਰਾ ਨੂੰ ਪਤਾ ਲੱਗੂਗਾ ਤੇ ਉਹ ਗੁੱਸੇ ਨਾ ਹੋਊਗਾ, ਫਿਰ ਮੇਰੇ ਹੀ ਦਿਵਾਲੇ ਹੋਣਾ, ਮੇਰਾ ਹੀ ਕਸੂਰ ਕੱਢਣਾ ਉਹਨਾਂ ਨੇ।
ਕੋਈ ਨੀ ਮੰਮੀ, ਅੱਗੇ ਤੋਂ ਨਹੀਂ ਜਾਂਦੀ, ਅੱਗੇ ਤੋਂ ਉਹਨੂੰ ਕਹਿ ਦੂੰਗੀ ਕਿ ਜੇ ਤੇਰਾ ਮਿਲਣ ਨੂੰ ਇੰਨਾ ਦਿਲ ਕਰਦਾ ਨਾ ਤੇ ਤੂੰ ਸਾਡੇ ਘਰੇ ਆ ਜਾ ਕਰ। ਤੇ ਨਾਲੇ ਸੱਚ ਰੋਟੀ ਖਾ ਲਈ ਜੇ?
ਰੋਟੀ ਮੈਂ ਕੀ ਖਾਣੀ ਸੀ, ਕਦੋਂ ਦੀ ਮੈਂ ਰੋਟੀ ਡੀਕਣ ਡਈ ਹਾਂ ਤੇ ਉਹਨੇ ਰੋਟੀ ਲਿਆਂਦੀ ਉਹ ਬਣਾ ਕੇ ਤੇ ਪਤਾ ਨੀ ਸਬਜ਼ੀ ਦੇ ਵਿੱਚ ਇੰਨਾ ਲੂਣ ਸੁੱਟ ਛੱਡਿਆ ਅਮਨਦੀਪ ਨੇ।
ਕਿੰਨੇ? ਤੇ ਕੁਲਦੀਪ ਕੀ ਕਰਦੀ ਸੀ?
ਕੁਲਦੀਪ ਉਹ ਅੰਦਰ ਪਈ ਸਿਰ ਪੀੜ ਨਾਲ, ਉਹ ਆਂਦੀ ਮੇਰਾ ਸਿਰ ਪੀੜ ਹੋਣ ਡਿਆ ਵਾ, ਇਹਨੂੰ ਕੰਮ ਕਰਨਾ ਪਿਆ ਤੇ ਅੰਨਾ ਲੂਣ ਸੁੱਟ ਕੇ ਤੇ ਮੈਨੂੰ ਰੋਟੀ ਲਿਆ ਕੇ ਫੜਾਈ। ਜਦੋਂ ਚੰਗਾ ਭਲਾ ਪਤਾ ਕਿ ਮੇਰਾ ਬੀਪੀ ਵੱਧਦਾ ਵਾ, ਮੈਂ ਨਹੀਂ ਜ਼ਿਆਦਾ ਲੂਣ ਮਿਰਚ ਖਾਂਦੀ। ਇਹਨਾਂ ਨੂੰ ਨੀ ਗਾ ਪਤਾ, ਇਹਨਾਂ ਪਤਾ ਨੀ ਮੇਰੇ ਕੋ ਕੀ ਵੈਰ ਕੱਢਣਾ ਵਾ। ਅੱਜ ਇਹਨੂੰ ਮੈਂ ਪੇਕੇ ਜਾਣ ਤੋਂ ਜੋ ਡੱਕਿਆ ਵਾ।
ਆਹੋ ਭਾਬੀ ਤੇ ਮੈਨੂੰ ਵੀ ਡਈ ਸੀ ਸਵੇਰੇ ਕਹਿਣ ਕਿ ਮੈਂ ਪੇਕੇ ਜਾਣਾ, ਤੇ ਮੈਂ ਕਿਹਾ ਸੀ ਕਿ ਤੁਸੀਂ ਮੰਮੀ ਨੂੰ ਪੁੱਛ ਲਿਓ ਜੇ ਪੇਕੇ ਜਾਣਾ, ਤੇ ਜੇ ਮੰਮੀ ਕਹੂਗੀ ਤੇ ਚੱਲ ਜਿਓ।
ਮੰਮੀ ਨੇ ਕੀ ਕਹਿਣਾ ਸੀ, ਮੈਂ ਇਹੋ ਆਖ ਬੈਠੀ, ਮੈਂ ਕਿਹਾ ਉਹਦਾ ਸਿਰ ਪੀੜ ਹੋਣ ਡਿਆ ਅੰਦਰ ਪਈ ਤੇ ਚੱਲ ਤੂੰ ਅੱਜ ਨਾ ਜਾ, ਬਾਅਦ ਵਿੱਚ ਚੱਲ ਜੀ। ਉਹਨੇ ਫਿਰ ਸਾਰਾ ਗੁੱਸਾ ਮੇਰੇ ਤੇ ਹੀ ਕੱਢ ਲਿਆ।
ਏਦਾਂ ਥੋੜੀ ਚਾਹੀਦਾ ਭਾਬੀ ਨੂੰ ਕਰਨਾ, ਉਹਨੂੰ ਚੰਗਾ ਭਲਾ ਪਤਾ ਕਿ ਤੁਹਾਡਾ ਬੀਪੀ ਵੱਧਦਾ ਤੇ ਤੁਸੀਂ ਲੂਣ ਮਿਰਚ ਜਿਹੜਾ ਉਹ ਫਿੱਕਾ ਖਾਂਦੇ ਜੇ, ਤੇ ਉਹਨੂੰ ਇੰਨਾ ਤੇਜ਼ ਲੂਣ ਮਿਰਚ ਪਾਉਣਾ ਨਹੀਂ ਚਾਹੀਦਾ। ਤੇ ਵੱਡੀ ਭਾਬੀ ਛੋਟੀ ਨੂੰ ਕੀ ਹੋਇਆ, ਉਹ ਕਾਹਦਾ ਸਿਰ ਪੀੜ ਕਰਨ ਡਈ ਆ?
ਪਤਾ ਨੀ ਉਹ ਆਂਦੀ ਮੇਰਾ ਸਿਰ ਪੀੜ ਹੋਣ ਡਿਆ ਵਾ।
ਸਵੇਰੇ ਤੇ ਚੰਗੀ ਭਲੀ ਹਾਲੇ ਗੁਰਜੋਤ ਨੂੰ ਸਕੂਲ ਚੜਾਉਣ ਨੂੰ ਚੰਗੀ ਭਲੀ ਸੀ ਉਦੋਂ ਤੇ ਆ ਹੁਣੀ ਉਹਦਾ ਸਿਰ ਪੀੜ ਹੋਇਆ।
ਹਾਂ ਆਹ ਦਵਾਈ ਖਾ ਕੇ ਤੇ ਹੁਣ ਲੰਮੇ ਪਈ ਉਹ ਅੰਦਰ। ਇੱਥੇ ਤੇ ਕਿੰਨਾ ਰੌਲਾ ਰੱਪਾ ਪੈ ਹਟਿਆ। ਫਿਰ ਮੰਨਦੀ ਨੀ, ਆਂਦੀ ਮੈਂ ਲੂਣ ਪਾਇਆ ਹੀ ਨਹੀਂ, ਮੈਂ ਪਾਇਆ ਹੀ ਨਹੀਂ। ਉਹ ਤੇਰੇ ਭਰਾ ਨੇ ਵੀ ਚੈੱਕ ਕੀਤੀ ਉਹ ਸਬਜ਼ੀ, ਉਹ ਵੀ ਆਖਣ ਡਿਆ ਸੀ, ਦਵਾਈ ਦੇਣ ਡਿਆ ਕਿ ਲੂਣ ਬੜਾ ਸਬਜ਼ੀ ਦੇ ਵਿੱਚ।
ਇਹੀ ਫਿਰ ਨਾ ਆਪਣੇ ਅੰਦਰ ਬਲਾ ਜਿਹਾ ਹੀ ਕੱਢਣ ਡਈ ਸੀ ਅੱਜ। ਉਹ ਦੂਜੀ ਨੇ ਚੂ ਕੰਮ ਨੂੰ ਅੱਜ ਹੱਥ ਨਹੀਂ ਲਾਇਆ ਤੇ ਇਹਨੂੰ ਹੀ ਵੀ ਲੂਣ ਪਾ ਕੇ ਅੱਜ ਇਹਨਾਂ ਨੂੰ ਖਵਾਉਣੀ ਆ, ਗਾਂਹ ਮੈਨੂੰ ਕੋਈ ਕੰਮ ਤੇ ਨਹੀਂ ਨਾ ਕਹਿ ਦੇਣਗੇ। ਪਰ ਏਦਾਂ ਨਹੀਂ ਨਾ ਚਾਹੀਦਾ ਮੰਮੀ ਕਰਨਾ। ਮੈਨੂੰ ਬੜਾ ਗੁੱਸਾ ਆਉਣ ਡਿਆ, ਮੈਨੂੰ ਬੜਾ ਧੱਪ ਚੜ੍ਹਨ ਡਿਆ ਜੇ ਇਹ ਗੱਲਾਂ ਤੋਂ। ਅੱਛਾ ਮੰਮੀ, ਫਿਰ ਵੀਰ ਨੇ ਨੀ ਕੁਛ ਕਿਹਾ?
ਵੀਰ ਨੇ ਕਿਹਾ ਕਿ ਮੈਂ ਉਹਨੂੰ ਦੱਸਿਆ, ਆਂਦਾ ਰੌਲਾ ਕਾਹਦਾ ਪੈਣ ਡਿਆ? ਮੈਂ ਰੌਲਾ ਭਰਾ ਕੀ ਪੈਣਾ ਸੀ, ਆਹ ਕੁਛ ਵੇਖ ਲੈ ਕੀ ਕਰਤੂਤਾਂ ਕਰਨ ਡਈ ਏ। ਤੇ ਉਹ ਆ, ਹੋਇਆ ਸੀ ਉਹਦੇ ਦੁਆਲੇ, ਮੰਨਦੀ ਨੀ ਤੇ।
ਅੱਛਾ, ਪਰ ਏਦਾਂ ਨਹੀਂ ਚਾਹੀਦਾ ਸੀ।
ਆਹ ਜਾਂ ਤੂੰ ਵੀ ਫਿਰ ਰਸੋਈ ਦੇ ਵਿੱਚ ਵੇਖ ਲੈ, ਕੁਝ ਖਾ ਖੂ ਲੈ।
ਮੰਮੀ, ਜਿਹੜੀ ਸਬਜ਼ੀ ਤੁਹਾਡੇ ਸਵੇਰੇ ਮੱਥੇ ਮਾਰੀ ਨਾ ਲੂਣ ਵਾਲੀ, ਉਹੀ ਮੇਰੇ ਮੱਥੇ ਮਾਰਨੀ ਆ। ਮੈਂ ਨੀ ਖਾਣੀ ਖੁਣੀ ਰੋਟੀ, ਮੈਨੂੰ ਨੀ ਭੁੱਖ ਹੈਗੀ।
ਆਹ ਤੈਨੂੰ ਕਿੱਥੋਂ ਭੁੱਖ ਲੱਗਣੀ? ਹੁਣ ਸਹੇਲੀ ਦੇ ਘਰੋਂ ਜੋ ਖਾ ਪੀ ਕੇ ਆਈ ਹੋਣੀ, ਸਮੋਸੇ ਮੰਗਾਏ ਹੋਣੇ ਸਹੇਲੀ ਨੇ ਤੇਰੇ ਵਾਸਤੇ।
ਮੰਮੀ, ਤੁਸੀਂ ਨਾ ਐਵੇਂ ਕਰੀ ਜਾਂਦੇ, ਉਹਨੇ ਮੈਨੂੰ ਕਿੱਥੋਂ ਸਮੋਸੇ ਖਵਾਉਣੇ ਸੀ। ਚਾਹ ਪੀਤੀ ਸੀ ਤੇ ਬਾਅਦ ਚ ਉਹਦੀ ਮੰਮੀ ਕਹਿੰਦੀ ਸੀ ਕਿ ਚੱਲ ਰੋਟੀ ਬਣੀ ਖਾ ਲਾ, ਤੇ ਮੈਂ ਕਿਹਾ ਨਹੀਂ, ਮੈਨੂੰ ਭੁੱਖ ਨਹੀਂ ਮੈਂ, ਪਰ ਫਿਰ ਵੀ ਉਹਨਾਂ ਜ਼ਬਰਦਸਤੀ ਮੈਨੂੰ ਨਾ ਇੱਕ ਫੁਲਕਾ ਖਵਾ ਹੀ ਦਿੱਤਾ। ਤੇ ਚੱਲ ਨਾ ਹੁਣ ਤੁਸੀਂ ਬੈਠੇ ਹੋ ਤੇ ਮੈਂ ਨਾ ਅੰਦਰ ਫਿਰ ਭਾਬੀ ਦਾ ਪਤਾ ਲੈ ਆਵਾਂ, ਕੁਲਦੀਪ ਦਾ ਕੀ ਹੋਇਆ ਉਹਨਾਂ ਨੂੰ, ਕਿਉਂ ਸਿਰ ਪੀੜ ਹੋਣ ਡਿਆ ਇੰਨਾ।
ਜਾ ਲਾ ਲੈ ਪਤਾ, ਫੇਰ ਆਖੂ ਮੇਰਾ ਕੋਈ ਪਤਾ ਹੀ ਨਹੀਂ ਲੈਣ ਆਇਆ।
ਹਾਂ, ਮੈਂ ਚੱਲ ਪਤਾ ਲੈਣ ਜਾਨੀ ਆ।
ਆ ਗਈ ਸਮਨ?
ਆਹੋ ਆ ਗਈ ਆ।
ਕਿੱਧਰ ਗਈ ਸੀ?
ਉਹ ਆਪਣੀ ਸਹੇਲੀ ਵੱਲ ਗਈ ਹੁੰਦੀ, ਮੈਨੂੰ ਕੰਮ ਜਿਹਾ ਸੀ ਥੋੜਾ ਜਿਹਾ ਉੱਧਰ।
ਸਹੇਲੀ ਦਾ ਘਰ ਤਿੰਨ ਚਾਰ ਘਰ ਛੱਡ ਕੇ ਕਿੰਨੀ ਦੂਰ ਪੈਂਦਾ ਵਾ। ਰਾਹ 'ਚ ਜਾਂਦਿਆਂ ਲੋਕਾਂ ਨੇ ਸੌ ਗੱਲਾਂ ਕਰਨੀਆਂ ਵੀ ਕਿੱਧਰ ਤੁਰੀ ਫਿਰਦੀ ਹੈ, ਜਵਾਨ ਕੁੜੀ ਆ। ਤੇ ਤੁਸੀਂ ਉਹਨੂੰ ਵਰਜਿਆ ਕਰੋ ਹਾਂ।
ਆਹੋ ਮੈਂ ਕਿਹਾ ਤੇ ਸਹੀ ਸੀ ਵੀ ਚੱਲ ਹੁਣ ਅੱਜ ਹੋ ਆਈ ਆ, ਅੱਗੇ ਤੋਂ ਨਹੀਂ ਜਾਣਾ, ਤੇਰੇ ਭਰਾ ਗੁੱਸਾ ਕਰਦੇ ਆ।
ਨਹੀਂ, ਤੁਸੀਂ ਉਹਨੂੰ ਵਰਜਿਓ ਚੰਗੀ ਤਰ੍ਹਾਂ, ਨਹੀਂ ਤੇ ਫਿਰ ਅਸੀਂ ਸਮਝਾਵਾਂਗੇ, ਫਿਰ ਗੁੱਸਾ ਕਰੇਗੀ। ਤੁਸੀਂ ਉਹਨੂੰ ਸਮਝਾਓ ਆਪ ਹੀ।
ਨਹੀਂ ਕੋਈ ਗੱਲ ਨਹੀਂ, ਗੁੱਸਾ ਕਾਹਦਾ ਵਾ, ਜਿਹੜੀ ਆਖਣੀ ਗੱਲ ਉਹ ਆਖ ਹੀ ਦੇਣੀ ਆ। ਹੁਣ ਸਾਰੇ ਮੇਰੇ ਤੇ ਹੀ ਗੁੱਸਾ ਕਰਦੇ ਆ। ਉਹਨੂੰ ਸਵੇਰੇ ਡੱਕਿਆ ਸੀ ਤੇ ਉਹਨੇ ਤੇ ਵੀ ਮੇਰੇ ਤੇ ਗੁੱਸਾ ਕੱਢ ਲਿਆ, ਤੇ ਹੁਣ ਤੂੰ ਆਇਆ ਤੇ ਤੂੰ ਵੀ ਮੇਰੇ ਤੇ ਗੁੱਸਾ ਕੱਢਣ ਡੈ ਪਿਆ ਵਾ।
ਚੱਲ ਛੱਡੋ ਤੁਸੀਂ ਉਹ ਹੁਣ ਬਈ ਕੜੀ ਨਾ ਬਾਲੋ, ਜੋ ਹੋ ਗਿਆ ਸਵੇਰੇ ਉਹ ਹੋ ਗਿਆ, ਹੁਣ ਤੁਸੀਂ ਗਾਂਹ ਹੋਰ ਗੱਲ ਗੱਲ ਨੂੰ ਸਮਝਾਓ, ਸਮਨ ਨੂੰ ਸਮਝਾਓ ਹੁਣ।
ਭਾਬੀ, ਕੀ ਗੱਲ ਹੋਈ?
ਕੁਛ ਨਾ ਪੁੱਛ ਸਮਨ, ਅੱਜ ਮੇਰਾ ਤਾਂ ਬਹੁਤ ਹੀ ਮੰਦੀ ਹਾਲਤ ਹੋਈ। ਪਹਿਲਾਂ ਤਾਂ ਮੇਰਾ ਇੰਨਾ ਸਿਰ ਪੀੜ ਕਰਦਾ ਰਿਹਾ, ਮੈਂ ਲੰਮੇ ਪਈ ਰਹੀ, ਫਿਰ ਤਾਂ ਮੈਨੂੰ ਨਾਲ ਹੀ ਬੁਖਾਰ ਹੋ ਗਿਆ।
ਤੇ ਹੁਣ ਠੀਕ ਜੇ? ਦਵਾਈ ਦੂਈ ਲਿਆਂਦੀ ਸੀ?
ਹਾਂ, ਲਿਆਂਦੀ ਸੀ, ਹੁਣ ਤਾਂ ਫਰਕ ਹੈ ਅੱਗੇ ਨਾਲੋਂ।
ਤੇ ਨਾਲੇ ਮੰਮੀ ਮੈਨੂੰ ਬਾਹਰ ਦੱਸਣ ਡਏ ਸੀ, ਭਾਬੀ ਨੇ ਅੱਜ ਲੂਣ ਬੜਾ ਪਾਤਾ ਸੀ ਸਬਜ਼ੀ 'ਚ।
ਆਹ ਮੈਂ ਵੀ ਸੁਣ ਡਈ ਹਾਂ, ਮੈਂ ਵੀ ਉਹਨਾਂ ਦੀਆਂ ਗੱਲਾਂ ਹੀ ਸੁਣੀਆਂ ਵਾ, ਕਹਿੰਦੇ ਆ ਲੂਣ ਕਾਫੀ ਪਾਤਾ ਵਾ। ਪਤਾ ਨੀ ਲੂਣ ਕਿਉਂ ਕਾਫੀ ਪਾਤਾ ਉਹਨੇ ਅੱਜ ਸਬਜ਼ੀ ਦੇ ਵਿੱਚ, ਜਾਂ ਤੇ ਉਹਨੂੰ ਕੰਮ ਕਰਨਾ ਪਿਆ ਹੀ ਸਾਰਾ ਹੀ। ਮੈਂ ਲੰਮੇ ਜੋ ਪਈ ਹਾਂ, ਮੇਰਾ ਸਿਰ ਦਰਦ ਹੁੰਦਾ ਸੀਗਾ ਤੇ ਉਹਨੂੰ ਕੰਮ ਕਰਨਾ ਪਿਆ ਤਾਂ ਕਰਕੇ, ਜਾਂ ਉਹਨੂੰ ਗੁੱਸਾ ਕਿਸੇ ਚੀਜ਼ ਦਾ ਵੀ ਉਹਨੇ ਪੇਕੇ ਜਾਣਾ ਸੀ ਖਰੇ, ਤੇ ਪੇਕੇ ਨਹੀਂ ਜਾਣ ਦਿੱਤਾ ਉਹਨੇ।
ਇਹੀ ਗੱਲ ਆ, ਮੈਨੂੰ ਵੀ ਸਵੇਰੇ ਕਹਿਣ ਡਈ ਸੀ ਕਿ ਮੈਂ ਪੇ- ਪੇਕੇ ਜਾਣਾ, ਤੇ ਮੈਂ ਕਿਹਾ ਮੰਮੀ ਨੂੰ ਪੁੱਛ ਲਓ, ਤੇ ਇਹਨੇ ਮੰਮੀ ਨੂੰ ਪੁੱਛਿਆ ਤੇ ਮੰਮੀ ਕਹਿੰਦੇ ਸੀ ਕਿ ਕੁਲਦੀਪ ਠੀਕ ਨਹੀਂ ਆ ਤੇ ਤੂੰ ਪੇਕੇ ਨਾ ਜਾ, ਤੇ ਉਹੀ ਗੱਲ ਦਾ ਇਹਨੇ ਗੁੱਸਾ ਕੱਢਿਆ ਵਾ। ਤੇ ਮੇਰੀ ਮਾਂ ਨੂੰ ਤੇ ਲੱਗੀ ਸੀ ਨਾ ਰੇੜ ਦੇਣ, ਤੇ ਮੇਰੇ ਮਾਂ ਤੋਂ ਬਿਨਾਂ ਹੈ ਕੌਣ ਆ?
ਸਮਨ, ਇਹ ਕੀ ਗੱਲ ਤੂੰ ਕਰਦੀ ਹੈ ਕਿ ਮੇਰਾ ਕੋਈ ਹੈਗਾ ਨੀ ਮਾਂ ਤੋਂ ਬਿਨਾਂ? ਕਿਉਂ ਨਹੀਂ ਹੈਗਾ ਤੇਰਾ? ਵੇਖ ਹਾਂ, ਦੋ ਤੇਰੇ ਭਰਾ ਆ, ਦੋ ਤੇਰੀਆਂ ਭਰਜਾਈਆਂ ਵਾ, ਇਹ ਵੇਖ ਹਾਂ ਤੇਰੇ ਨਾਲ ਕਿੰਨਾ ਕਰਦੇ ਨੇ। ਜੇ ਤੇ ਨਹੀਂ ਕਰਦੇ ਫਿਰ ਕਹਿ ਹਾਂ, ਫਿਰ ਇਹ ਗੱਲ ਕਹੀ ਹੁੰਦੀ ਵੀ ਮੇਰਾ ਮਾਂ ਤੋਂ ਬਿਨਾਂ ਕੋਈ ਨਹੀਂ ਹੈਗਾ ਵੀ।
ਭਾਬੀ, ਉਹ ਤੇ ਗੱਲ ਹੈਗੀ ਆ, ਤੁਸੀਂ ਬਥੇਰਾ ਕਰਦੇ ਮੈਂ ਮੰਨਿਆ, ਪਰ ਫਿਰ ਵੀ ਮਾਵਾਂ ਤੇ ਮਾਵਾਂ ਹੀ ਹੁੰਦੀਆਂ ਨੇ ਨਾ।
ਹਾਂ, ਮੈਂ ਮੰਨਦੀ ਮਾਵਾਂ ਮਾਵਾਂ ਹੁੰਦੀਆਂ ਨੇ, ਪਰ ਭਰਾ ਭਰਜਾਈਆਂ ਵੀ ਬੜੀ ਚੀਜ਼ ਹੁੰਦੀਆਂ ਨੇ, ਠੀਕ ਹੈ? ਜੇ ਤੂੰ ਸਮਝੇਂਗੀ ਤੇ ਫੇਰ ਹੀ ਭਰਾ ਭਰਜਾਈਆਂ ਵੀ ਤੇਰੇ ਬਣਨਗੇ।
ਭਾਬੀ, ਉਹ ਤੇ ਗੱਲ ਹੈਗੀ। ਹੁਣ ਅੱਜ ਮਨਦੀਪ ਭਾਬੀ ਦੀ ਗੱਲ ਵੇਖ ਲਓ ਹਾਂ, ਉਹਨੇ ਮੰਮੀ ਮੇਰੀ ਨੂੰ ਇੰਨਾ ਲੂਣ ਪਾ ਕੇ ਦੇਤਾ ਤੇ ਮੰਮੀ ਮੇਰੀ ਦਾ ਤੇ ਅੱਗੇ ਬੜਾ ਬੀਪੀ ਵੱਧਦਾ, ਇਹ ਗੱਲ ਉਹਨੂੰ ਪਤਾ ਵੀ ਸੀ, ਫਿਰ ਵੀ ਉਹਨੇ ਜਾਣ ਬੁੱਝ ਕੇ ਲੂਣ ਪਾਇਆ। ਤੇ ਇਹ ਗੱਲ ਹੁਣ ਮੰਮ- ਭਰਜਾਈ ਵਾਸਤੇ ਚੰਗੀ ਥੋੜੀ ਆ।
ਨਹੀਂ, ਉਹ ਤੇ ਉਹਨੂੰ ਗੁੱਸਾ ਹੋਣਾ ਨਾ, ਤਾਂ ਕਰਕੇ ਉਹਨੇ ਵੱਧ ਪਾਤਾ ਹੋਣਾ ਵਾ।
ਤੇ ਗੁੱਸਾ ਹੀ ਤੇ ਇਹਦਾ ਮਤਲਬ ਉਹ ਮੇਰੀ ਮੰਮੀ ਤੇ ਕੱਢੂਗੀ? ਉਹਨੇ ਵੀ ਤੇ ਸਾਰੇ ਘਰ ਨੂੰ ਸਾਂਭਿਆ ਆ ਨਾ, ਉਹਨੇ ਵੇਖ ਵੂਖ ਕੇ ਉਹਨੂੰ ਛੁੱਟੀ ਦੇਣੀ ਸੀ ਪੇਕਿਆਂ ਦੀ ਵੀ ਪੇਕੇ ਜੇ ਤੁਸੀਂ ਨਹੀਂ ਠੀਕ, ਤੇ ਫਿਰ ਉਹਨੇ ਅਹ, ਕਿਹਾ ਅੱਗੋਂ ਪਿੱਛੋਂ ਕਿਉਂ ਨਹੀਂ ਉਹਨਾਂ ਰੋਕਿਆ?
ਪਰ ਇਹ ਤੇ ਸਮਨ ਹੁਣ ਉਹਦੀ ਸੋਚ ਹੈ ਨਾ, ਉਹਨੂੰ ਸੋਚਣਾ ਚਾਹੀਦਾ ਵਾ ਇਹ ਕਿ ਉਹ ਠੀਕ ਨਹੀਂ ਸੀ ਤੇ ਮੈਂ ਨਾ ਗੁੱਸਾ। ਹੁਣ ਉਹ ਤੇ ਉਹਦੀ ਗਲਤੀ ਹੈ ਨਾ, ਕੀ ਕਰ ਸਕਦੇ ਇਹਦੇ ਵਿੱਚ ਆਪਾਂ ਹੁਣ?
ਮੈਨੂੰ ਬੜਾ ਗੁੱਸਾ ਹੁਣ ਭਾਬੀ ਤੇ, ਤੇ ਮੇਰਾ ਤੇ ਜੀ ਕਰਦਾ ਸਾਰਾ ਗੁੱਸਾ ਭਾਬੀ ਤੇ ਕੱਢਾਂ, ਪਰ ਮੈਨੂੰ ਪਤਾ ਮੈਂ ਅੰਦਰੋਂ ਅੰਦਰ ਕਿੱਦਾਂ ਪੀ ਕੇ ਰੱਖਿਆ ਵਾ। ਭਰਾ ਤੋਂ ਡਰਦੀ ਆ ਕਿ ਭਰਾ ਕਰੂਗਾ ਕਿ ਖਰੇ ਮੇਰੀ ਘਰ ਵਾਲੀ ਨੂੰ ਜਾਣ ਬੁੱਝ ਕੇ ਤੰਗ ਕਰਦੀ ਆ। ਮੈਂ ਨਹੀਂ ਚਾਹੁੰਦੀ ਨਨਾਨਾ ਵਾਲੀਆਂ ਕਰਨਾ, ਤੇ ਨਨਾਨਾ ਅੱਜ ਕੱਲ ਤੁਹਾਨੂੰ ਪਤਾ ਵੀ ਆ ਕਿੰਨਾ ਤੰਗ ਪਰੇਸ਼ਾਨ ਕਰਦੀਆਂ ਭਰਜਾਈਆਂ ਨੂੰ। ਤੇ ਮੈਂ ਤੇ ਏਦਾਂ ਦੀ ਨਨਾਣ ਹੈਗੀ ਨਹੀਂ, ਮੈਂ ਤੇ ਤੁਹਾਨੂੰ ਸਾਰਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਰੱਖਦੀ ਆ, ਪਿਆਰ ਨਾਲ ਰਹਿੰਦੀ ਆ, ਪਰ ਫਿਰ ਵੀ ਜੇ ਭਰਜਾਈਆਂ ਇਹੋ ਜਿਹੀ ਕਰਤੂਤ ਕਰਨ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਐਰ ਕੀ ਨਹੀਂ ਮੈਂ ਉਹਨੂੰ ਕੁਝ ਕਹਿਣਾ, ਤੇ ਅਗਲੀ ਵਾਰੀ ਮੈਂ ਉਹਨੂੰ ਬਖਸ਼ਣਾ ਵੀ ਨਹੀਂ ਜੇ ਫਿਰ।
ਚੱਲ ਸਮਨ, ਤੂੰ ਚੁੱਪ ਕੀਤੀ ਰਹਿ, ਕਿਉਂਕਿ ਅੱਜ ਐਤਕੀ ਤੇ ਮੈਂ ਵੀ ਨਹੀਂ ਹਾਂ ਠੀਕ ਹੈਗੀ ਵੀ, ਤੇ ਉਹਨੇ ਵੀ ਸੋਚਣਾ ਵਾ ਵੀ ਖਰੇ ਇਹ ਠੀਕ ਨਹੀਂ, ਤੇ ਉਹਨੇ ਕੋਈ ਗੱਲ ਕੀਤੀ ਹੈ ਤੇ ਉਹਦੇ ਮਗਰ ਲੱਗ ਕੇ ਤੇ ਮੈਨੂੰ ਆਣ ਕੇ ਗੱਲਾਂ ਕੀਤੀਆਂ ਨੇ। ਚੱਲ ਤੂੰ ਚੁੱਪ ਹੀ ਕਰ ਜਾ ਹੁਣ, ਠੀਕ ਹੈ? ਇਹ ਜਿਹੜੀ ਗੱਲ ਹੈਗੀ ਨਾ, ਤੂੰ ਇਹਨੂੰ ਅੰਦਰ ਹੀ ਆਪਣੇ ਸਮਾ ਲਾ ਇਸ ਗੱਲ ਨੂੰ, ਠੀਕ ਹੈ? ਤੂੰ ਉਹਦੇ ਕ- ਤੱਕ ਸ਼ੇਅਰ ਹੀ ਨਾ ਕਰੀ ਇਸ ਗੱਲ ਨੂੰ, ਠੀਕ ਹੈ?
ਉਹਦੇ ਤੱਕ ਤੇ ਨਹੀਂ ਮੈਂ ਕਰਦੀ, ਪਰ ਮੈਨੂੰ ਪਤਾ ਨਾ ਮੇਰੇ ਤੇ ਕੀ ਬੀਤਣ ਡਈ ਆ। ਭਾਬੀ, ਨਾਲ ਮੇਰੀ ਗੱਲ ਸੁਣੋ, ਜਦੋਂ ਭਾਬੀ ਨੇ ਲੂਣ ਇਹਨਾਂ ਪਾਤਾ ਸੀ ਤੇ ਉਦੋਂ ਵੀਰ ਨੇ ਨੀ ਕੁਝ ਕਿਹਾ ਭਾਬੀ ਨੂੰ?
ਕਿਹਾ ਸੀਗਾ, ਨਾਲੇ ਸ- ਕਿਹਾ ਸੀ ਉਹਨੂੰ, ਕਹਿੰਦੇ ਸੀ ਕਿ ਮੇਰੀ ਮਾਂ ਨੂੰ ਤੂੰ ਜ਼ਹਿਰ ਦੇ ਕੇ ਮਾਰਨਾ ਈ। ਨਾਲੇ ਸੱਚ ਗੱਲ ਹੋਰ ਸੁਣ, ਮਾਂ ਤੇਰੀ ਨੇ ਤਾਂ ਐਂ ਭਵਾ ਕੇ ਥਾਲੀ ਮਾਰੀ ਸੀ।
ਅੱਛਾ।
ਆਹੋ ਕਹਿੰਦੀ।
ਚੱਲ ਚੰਗਾ ਹੀ ਹੋਇਆ, ਏਦਾਂ ਹੀ ਹੋਣਾ ਚਾਹੀਦਾ ਸੀ। ਆਹੋ ਭਾਬੀ, ਚੰਗਾ।
ਹਾਂਜੀ, ਕੀ ਗੱਲਾਂ ਕਰੀ ਜਾਂਦੀਆਂ ਦੋਵੇਂ ਨਣਾਨ ਭਰਜਾਈ?
ਉਹ ਨੀ ਵੀਰ, ਗੱਲ ਕਿਹੜੀ ਕਰਨੀ, ਉਹੀ ਗੱਲਾਂ ਕਾਂਡੀਆਂ ਸਵੇਰ ਵਾਲੀਆਂ ਹੀ।
ਉਹ ਛੱਡੀ ਦੀਆਂ ਹੁੰਦੀਆਂ, ਉਹ ਬਈ ਕੜੀ ਬਾਰ-ਬਾਰ ਪਾਲੀ ਜਾਓਗੇ ਤੇ ਏਦਾਂ ਤੇ ਗੱਲ ਵੱਧ ਹੀ ਜਾਣੀ ਆ।
ਬਈ ਕਲੀ ਕੜੀ ਕੀ ਬਲਨੀ, ਮੈਨੂੰ ਤੇ ਹੁਣੇ ਪਤਾ ਲੱਗਾ, ਮੰਮੀ ਨੇ ਦੱਸਿਆ ਕਿ ਲੂਣ ਬੜਾ ਕਰਤਾ ਸੀ ਭਾਬੀ ਨੇ ਸਬਜ਼ੀ ਵਿੱਚ।
ਚੱਲ ਕੋਈ ਨਹੀਂ, ਉਹਨੂੰ ਬਥੇਰਾ ਸਮਝਾਇਆ, ਸਵੇਰੇ ਡਾਂਟਿਆ ਇਹਨੂੰ ਬਥੇਰਾ। ਛੱਡੋ, ਹੁਣ ਨਾ ਗੱਲ ਕਰੋ ਬਾਰੇ ਦੁਬਾਰ ਬਾਰ ਉਹਦੀ।
ਚ- ਐਵੇਂ ਹੀ ਨਾ ਇਹ ਵੀ ਵੀਰ ਭਾਬੀ ਦੇ ਪਿੱਛੇ ਲੱਗਾ, ਜੋ ਕਹਿੰਦੀ ਉਹੀ ਉਹੀ ਉਹੀ। ਜੇ ਡਾਂਟਿਆ ਸੀ ਤੇ ਕਿਹੜਾ ਸਹਾਨ ਕੀਤਾ, ਚੰਗੇ ਗੱਲੋਂ ਹੀ ਡਾਂਟਿਆ ਸੀ, ਮੰਮੀ ਨੂੰ ਇੰਨਾ ਲੂਣ ਪਾ ਕੇ ਦਿੱਤਾ ਸੀ। ਚੱਲ ਠੀਕ ਹੈ ਭਾਬੀ, ਫਿਰ ਮੈਂ ਵੀ ਉਹਦਾ ਪਤਾ ਲੈ ਕੇ ਆਵਾਂ ਵੀ ਉਹਨੇ ਲੂਣ ਕਿਉਂ ਇੰਨਾ ਪਾਇਆ ਸੀ, ਉਹਦੇ ਲਈ ਖਬਰ ਲਵਾਂ ਮੈਂ।
ਚੱਲ ਠੀਕ। ਮੈਂ ਪਾਇਆ ਸੀਗਾ, ਪਰ ਮੈਂ ਤੇ ਇਹਦੀ ਚੰਗੀ ਡੰਡ ਲਵਾਈ ਅੱਜ, ਠੀਕ ਆ? ਸਾਰੇ ਟੱਬਰ ਨੇ ਇਹਦੀ ਚੰਗੀ ਰੇਲ ਬਣਾਈ ਅੱਜ।
ਭਾਬੀ ਮਨਦੀਪ, ਇੱਧਰ ਆਇਓ, ਮੇਰੀ ਗੱਲ ਸੁਣਿਓ।